ਪੰਜਾਬ ਦੇ ਵਿੱਚ ਕੇਲਿਆਂ ਦੀ ਕਾਲਾਬਜ਼ਾਰੀ ਹੋ ਰਹੀ ਹੈ। ਆਪ ਦੇ ਸਾਬਕਾ ਐਮਐਲਏ ਅਮਰਜੀਤ ਸਿੰਘ ਸੰਧੋਆ ਦੇ ਵੱਲੋਂ ਇਹ ਮੁੱਦਾ ਚੁੱਕਿਆ ਗਿਆ। ਉਹਨਾਂ ਦੇ ਵੱਲੋਂ ਸੀਐਮ ਮਾਨ ਨੂੰ ਚਿੱਠੀ ਲਿਖ ਕੇ ਇਸ ਮਾਮਲੇ ਦੀ ਜਾਂਚ ਅਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇੱਕ ਇੱਕ ਕੇਲੇ ਦੇ ਉੱਤੇ ਡੇਢ ਰੁਪਏ ਦੀ ਕਮਿਸ਼ਨ ਵਸੂਲੀ ਜਾ ਰਹੀ ਹੈ ਅਤੇ ਅਜਿਹਾ ਕੁਝ ਵਿਅਕਤੀਆਂ ਦੇ ਵੱਲੋਂ ਸਿਆਸੀ ਸ਼ਹਿ ਹਾਸਲ ਕਰਕੇ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਕਾਰਨ ਕੁਝ ਇਲਾਕਿਆਂ ਦੇ ਵਿੱਚ ਨਜ਼ਦੀਕੀ ਸ਼ਹਿਰਾਂ ਨਾਲੋਂ ਵੀਹ ਰੁਪਏ ਕੇਲੇ ਮਹਿੰਗੇ ਮਿਲ ਰਹੇ ਨੇ। ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਧੋਆ ਨੇ ਰੋਪੜ ਦੇ ਵਿੱਚ ਪ੍ਰੈਸ ਵਾਰਤਾ ਕੀਤੀ ਅਤੇ ਉਹਨਾਂ ਕਿਹਾ ਕਿ ਨੂਰਪੁਰ ਬੇਦੀ ਖੇਤਰ ਦੇ ਵਿੱਚ ਕੇਲਿਆਂ ਉੱਤੇ ਚੱਲ ਰਹੀ ਨਜਾਇਜ਼ ਕਮਿਸ਼ਨ ਬਾਜੀ ਬਿਲਕੁਲ ਗਲਤ ਹੈ। ਉਹਨਾਂ ਦੇ ਵੱਲੋਂ ਨਜਾਇਜ਼ ਕਮਿਸ਼ਨ ਬਾਜੀ ਦੇ ਗੰਭੀਰ ਇਲਜ਼ਾਮ ਲਗਾਏ ਗਏ ਨੇ।
ਦੇਖੋ, ਸਾਡੇ ਨੂਰਪੁਰ ਬੇਦੀ ਦੇ ਵਿੱਚ ਸਾਡੀਆਂ ਜਿਹੜੀਆਂ ਭੈਣਾਂ ਬੀਬੀਆਂ ਜਦੋਂ ਵੀ ਆਪਣੇ ਕਿਸੇ ਰਿਸ਼ਤੇਦਾਰ ਦੇ ਜਾਂਦੇ, ਚਾਹੇ ਆਪਣੇ ਮਾਪੀ ਜਾਣ, ਸਹੁਰੀ ਜਾਣ, ਆਪਣੀ ਨਾਨਕੀ ਜਾਣ, ਭੂਆ ਦੇ ਘਰੇ ਜਾਣ, ਕੇਲੇ ਲੈ ਕੇ ਜਾਂਦੇ। ਸਭ ਤੋਂ ਸਸਤਾ ਫਰੂਟ ਇਹਨੂੰ ਕਹਿੰਦੇ ਆਪਾਂ ਵੀ ਜਿਹੜਾ ਆਮ ਸਾਡੇ 'ਚ ਚਰਚਾ ਹੈ। ਇਹ ਕੇਲੇ ਦੇ ਪਿੱਛੇ ਸਾਡੇ ਆਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਬੁੰਗਾ ਸਾਹਿਬ ਨਾਲੋਂ ਵੀਹ ਰੁਪਏ ਐਕਸਟਰਾ ਜ਼ਿਆਦਾ ਦਰਜਨ ਨੂਰਪੁਰ ਬੇਦੀ 'ਚ ਕੇਲੇ ਦਰਜਨ ਵਿਕਦੀ ਸੀ ਸਾਢੇ ਤਿੰਨ ਸਾਲ ਤੋਂ। ਭੱਦੀ ਦਾ ਰੇਟ ਪੁੱਛਿਆ ਲੋਕਾਂ ਦੇ, ਉੱਥੇ ਨਾਲ ਤੇ ਵੀ ਵੀਹ ਰੁਪਏ, ਜੇ ਉੱਥੇ ਸੱਠ ਰੁਪਏ ਤੇ ਇੱਥੇ ਅੱਸੀ ਰੁਪਏ ਵਿਕਣੀ ਹੈ। ਆਨੰਦਪੁਰ ਸਾਹਿਬ ਸੱਤਰ ਰੁਪਏ ਤੇ ਇੱਥੇ ਨੱਬੇ ਰੁਪਏ ਵਿਕਣੀ ਹੈ। ਜੇ ਕੀਰਤਪੁਰ ਸਾਹਿਬ ਸੱਤਰ ਰੁਪਏ ਤੇ ਇੱਥੇ ਨੱਬੇ ਰੁਪਏ ਵਿਕਣੀ ਹੈ। ਜੇ ਬੁੰਗਾ ਸਾਹਿਬ ਸੱਤਰ ਰੁਪਏ ਤੇ ਇੱਥੇ ਨੱਬੇ ਰੁਪਏ ਵਿਕਣੀ ਹੈ।
ਸੰਧੋਆ ਨੇ ਦੱਸਿਆ ਕਿ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਨੂਰਪੁਰ ਬੇਦੀ, ਝੱਜ ਚੌਂਕ ਅਤੇ ਬੈਸਾਂ ਆਦਿ ਥਾਵਾਂ ਤੇ ਕੇਲੇ ਵੇਚਣ ਉੱਤੇ ਇੱਕ ਇੱਕ ਕੇਲੇ ਤੇ ਡੇਢ ਰੁਪਏ ਕਮਿਸ਼ਨ ਵਸੂਲੀ ਜਾ ਰਹੀ ਹੈ। ਇਹ ਕਮਿਸ਼ਨ ਕੁਝ ਵਿਅਕਤੀਆਂ ਵੱਲੋਂ ਸਿਆਸੀ ਸ਼ਹਿ ਹਾਸਲ ਕਰਕੇ ਲਈ ਜਾ ਰਹੀ ਹੈ। ਇਸ ਕਾਰਨ ਇਲਾਕੇ ਦੇ ਵਿੱਚ ਕੇਲੇ ਹੋਰ ਨਜ਼ਦੀਕੀ ਸ਼ਹਿਰਾਂ ਨਾਲੋਂ ਵੀਹ ਰੁਪਏ ਮਹਿੰਗੇ ਮਿਲ ਰਹੇ ਨੇ।
ਇਹ ਬੜੇ ਚਿਰ ਦਾ ਲੋਕਾਂ ਦੀ ਮੇਰੇ ਕੋਲ ਸ਼ਿਕਾਇਤਾਂ ਆਉਂਦੀਆਂ ਤੀਆਂ। ਸਾਡੇ ਜਿੰਮ ਵਾਲੇ ਮੁੰਡੇ ਬਹੁਤ, ਉਹਨੀ ਕਈ ਵਾਰ ਆਨੰਦਪੁਰ ਸਾਹਿਬ ਜਾਣਾ, ਬੁੰਗਾ ਸਾਹਿਬ ਜਾਣਾ, ਨੂਰਪੁਰ ਸਾਹਿਬ, ਨੂਰਪੁਰ ਬੇਦੀ ਤੋਂ ਸੱਤ ਕਿਲੋਮੀਟਰ ਬੁੰਗਾ ਸਾਹਿਬ ਹੈ, ਬਾਰਾਂ ਕਿਲੋਮੀਟਰ ਕੀਰਤਪੁਰ ਸਾਹਿਬ ਹੈ ਤੇ ਚੌਦਾਂ ਕਿਲੋਮੀਟਰ ਆਨੰਦਪੁਰ ਸਾਹਿਬ ਹੈ, ਪੰਦਰਾਂ ਕਿਲੋਮੀਟਰ। ਉਹਨੇ ਜਦੋਂ ਉੱਧਰ ਜਾਣਾ ਤਾਂ ਆਉਂਦੇ ਨਾਲ ਕੇਲੇ ਰਹਿਣਾ, ਨੂਰਪੁਰ ਬੇਦੀ ਕੇਲਾ ਕਿਉਂ ਜ਼ਿਆਦਾ ਮਹਿੰਗਾ ਵਿਕ ਰਿਹਾ? ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਸੀਐਮ ਸਾਹਿਬ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਲੈਟਰ ਲਿਖਿਆ ਕਿ ਇਹਦੀ ਜਾਂਚ ਕਰਾਈ ਜਾਵੇ ਤੇ ਮੁੱਖ ਮੰਤਰੀ ਸਾਹਿਬ ਨੇ ਜਾਂਚ ਆਪਣੇ ਪ੍ਰਿੰਸੀਪਲ ਸੈਕਟਰੀ ਨੂੰ ਲਾ ਦਿੱਤੀ ਹੈ, ਇਨਕੁਆਇਰੀ ਲਾ ਦਿੱਤੀ ਹੈ। ਮੈਂ ਤੁਹਾਡੇ ਮੀਡੀਆ ਰਾਹੀਂ ਜਰੀਆ ਮੀਡੀਆ ਰਾਹੀਂ ਹੋਰ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਕਿ ਇਹਦੀ ਵਿਜੀਲੈਂਸ ਜਾਂਚ ਕਰਾਈ ਜਾਵੇ ਤਾਂ ਜੋ ਪਤਾ ਲੱਗੇ ਇਹਦੇ ਪਿੱਛੇ ਕੌਣ-ਕੌਣ ਲੋਕ ਹੈ, ਕਿਹੜੇ-ਕਿਹੜੇ ਲੋਕਾਂ ਦੇ ਥੱਲੇ ਚੱਲਦਾ ਇਹ ਗੋਰਖ ਧੰਦਾ ਜਿਹੜਾ।
ਸਾਬਕਾ ਵਿਧਾਇਕ ਦੇ ਅਨੁਸਾਰ ਨੂਰਪੁਰ ਬੇਦੀ ਖੇਤਰ ਦੇ ਵਿੱਚ ਹਰ ਰੋਜ਼ ਤਕਰੀਬਨ ਦੋ ਹਜ਼ਾਰ ਦਰਜਨ ਕੇਲੇ ਵਿਕਦੇ ਨੇ, ਜਿਸ ਰਾਹੀਂ ਲਗਭਗ ਚਾਲੀ ਹਜ਼ਾਰ ਰੁਪਏ ਨਜਾਇਜ਼ ਕਮਾਈ ਹੋ ਰਹੀ ਹੈ। ਇਹ ਘੁਟਾਲਾ ਹੁਣ ਤੱਕ ਕਰੀਬ ਪੰਜ ਕਰੋੜ ਰੁਪਏ ਦਾ ਬਣ ਚੁੱਕਿਆ ਹੈ। ਉਹਨਾਂ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਮਾਰਕੀਟ ਕਮੇਟੀ ਦਾ ਇੱਕ ਸਾਬਕਾ ਅਹੁਦੇਦਾਰ ਵੀ ਸ਼ਾਮਲ ਹੋ ਸਕਦਾ ਹੈ।
ਮਤਲਬ ਛੋਟਾ ਨਹੀਂ ਹੈਗਾ। ਨੂਰਪੁਰ ਬੇਦੀ ਦੇ ਵਿੱਚ ਚੌਵੀ ਹਜ਼ਾਰ ਕੇਲਾ ਰੋਜ਼, ਜਿਹਦੇ ਵਿੱਚ ਬਜਰੂੜ, ਬੈਂਸਾ ਅੱਡਾ ਆਉਂਦਾ ਹੈ, ਡੂਮੇ ਵਾਲਾ ਝੱਜ ਅੱਡਾ, ਝੱਜ ਚੌਂਕ ਆਉਂਦਾ, ਡੂਮੇ ਵਾਲਾਂ ਦਾ ਕਲਮ ਅੱਡਾ ਆਉਂਦਾ ਹੈ, ਜਿਹੜੇ ਨੂਰਪੁਰ ਬੇਦੀ ਦੇ ਸਾਰੇ ਅੱਡੇ ਆਉਂਦੇ ਆ, ਉਹਨਾਂ ਵਿੱਚ ਚੌਵੀ ਹਜ਼ਾਰ ਕੇਲਾ ਰੋਜ਼ ਵਿਕਦਾ ਹੈ। ਵੀਹ ਰੁਪਏ ਦਰਜਨ ਦੇ ਹਿਸਾਬ ਦੇ ਨਾਲ ਚੌਵੀ ਡੇਢ ਰੁਪਇਆ ਕੇਲਾ ਲੋਕ ਕਹਿ ਰਹੇ ਆ ਵੀ ਉੱਥੇ ਐਕਸਟਰਾ ਲਿਆ ਜਾ ਰਿਹਾ। ਉਹਦੇ ਨਾਲ ਚਾਲੀ ਹਜ਼ਾਰ ਰੁਪਏ ਦਾ ਲੋਕਾਂ ਦੀ ਜੇਬ ਤੇ ਰੋਜ਼ ਇਹ ਬੋਝ ਪੈ ਰਿਹਾ। ਜਿਹੜੀਆਂ ਸਾਡੀਆਂ ਭੈਣਾਂ ਬੀਬੀਆਂ ਐ, ਉਹ ਇੱਕ ਮਹੀਨੇ ਦੇ ਵਿੱਚ ਘੱਟ ਤੋਂ ਘੱਟ ਆਪਣੇ ਸਾਰੇ ਰਿਸ਼ਤੇਦਾਰਾਂ ਵਿੱਚ ਦਸ ਕੁ ਵਾਰ ਤਾਂ ਜਾਂਦੀ ਹੈ, ਦਸ ਰਿਸ਼ਤੇਦਾਰਾਂ 'ਚ ਆਪਣੇ ਘਰਾਂ ਨੂੰ ਵੀ ਲਿਆਂਦੇ, ਦਸ ਦਰਜਨ ਕੇਲੇ ਖਰੀਦੇ ਲੈਂਦੇ, ਜਿਨ੍ਹਾਂ ਦੀ ਜੇਬ ਤੇ ਦੋ ਸੌ ਰੁਪਏ ਡਾਕਾ ਇਹ ਮਾਰਿਆ ਗਿਆ।
ਸੰਦੋਹਾ ਨੇ ਕਿਹਾ ਕਿ ਕੇਲਾ ਆਮ ਲੋਕਾਂ ਦੇ ਲਈ ਆਸਾਨੀ ਨਾਲ ਉਪਲਬਧ ਹੋਣ ਵਾਲਾ ਸਭ ਤੋਂ ਸਸਤਾ ਫਲ ਹੈ, ਪਰ ਇਹਨਾਂ ਸ਼ਰਾਰਤੀ ਅਨਸਰਾਂ ਵੱਲੋਂ ਗੁੰਡਾ ਟੈਕਸ ਲਾ ਕੇ ਇਸ ਨੂੰ ਵੀ ਮਹਿੰਗਾ ਕਰ ਦਿੱਤਾ ਗਿਆ ਹੈ। ਮੁੱਖ ਮੰਤਰੀ ਦਫ਼ਤਰ ਵੱਲੋਂ ਇਸ ਪੱਤਰ ਨੂੰ ਸੰਬੰਧਿਤ ਵਿਭਾਗ ਨੂੰ ਜਾਂਚ ਦੇ ਲਈ ਭੇਜ ਦਿੱਤਾ ਗਿਆ ਹੈ।
ਬਹੁਤ ਵੱਡਾ ਘਟਾਲਾ ਹੋਇਆ। ਜਦੋਂ ਲੋਕਾਂ ਨੇ ਸਾਨੂੰ ਸ਼ਿਕਾਇਤਾਂ ਕਰੀਆਂ ਸੀ, ਉਹ ਤੋਂ ਬਾਅਦ ਲੈਟਰ ਲਿਖਿਆ, ਫਿਰ ਅਸੀਂ ਫੇਸਬੁੱਕ ਤੇ ਪਾਇਆ। ਉਸ ਦਿਨ ਤੋਂ ਰੇਟ ਬੁੰਗਾ ਸਾਹਿਬ ਨੂਰਪੁਰ ਬੇਦੀ, ਜਿਹੜਾ ਬੁੰਗਾ ਸਾਹਿਬ ਰੇਟ ਆ ਉਹੀ ਨੂਰਪੁਰ ਬੇਦੀ 'ਚ ਹੋ ਰਿਹਾ ਹੈ, ਜਿਹੜਾ ਕੀਰਤਪੁਰ ਸਾਹਿਬ ਉਹੀ ਇੱਥੇ ਇੱਕੋ ਰੇਟ ਹੋ ਰਿਹਾ, ਅਨੰਦਪੁਰ ਸਾਹਿਬ ਵਾਲਾ ਰੇਟ ਵੀ ਤੇ ਭੱਦੀ ਵਾਲਾ ਵੀ ਰੇਟ ਵੀ। ਪਹਿਲਾਂ ਸਾਰਿਆਂ ਤੇ ਵੀਹ ਰੁਪਏ ਐਕਸਟਰਾ ਦਰਜਨ ਵਿਕਦੀ ਰਹੀ ਹੈ। ਸਾਢੇ ਤਿੰਨ ਸਾਲ ਦੇ ਵਿੱਚ ਬਹੁਤ ਵੱਡਾ ਘਟਾਲਾ ਹੈ, ਪੰਜ ਕਰੋੜ ਕ੍ਰਾਸ ਕਰਕੇ ਵੱਡਾ ਘਟਾਲਾ ਹੋਇਆ ਹੈ। ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਗੱਲ ਸੁਣੀ ਹੈ ਔਰ ਸਰਕਾਰ ਕੋ ਪਹੁੰਚਾਉਂਗੇ ਇਹਨੂੰ।